ਹੈਲੋ ਜੀ, ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਸਵਾਗਤ ਹੈ ਜੀ। ਮੈਂ ਫਿਰ ਤੋਂ ਹਾਜ਼ਰ ਹਾਂ ਪ੍ਰੀਤ ਤੁਹਾਡੇ ਲਈ ਬਹੁਤ ਹੀ ਵਧੀਆ ਸੂਟਸ ਲੈ ਕੇ। ਸੂਟ ਤੁਸੀਂ ਸਕਰੀਨ ਤੇ ਦੇਖ ਰਹੇ ਹੈਗੇ ਹੋ, ਪਿਓਰ cambric cotton ਦੇ ਸੂਟਸ ਨੇ ਤੇ ਇਹਨਾਂ ਸੂਟਸ ਤੇ ਆਫਰ ਬਹੁਤ ਵਧੀਆ ਦੇਣ ਜਾ ਰਹੀ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਐਂਡ ਸਾਰੇ ਜਿਹੜੇ ਸੂਟਸ ਹੈ, ਕਲੈਕਸ਼ਨ ਆ, ਧਿਆਨ ਨਾਲ ਐਂਡ ਤੱਕ ਸਾਰੀ ਹੀ ਦੇਖਣਾ ਐਂਡ ਇਹਨਾਂ ਦਾ ਜਿਹੜਾ ਆਫਰ ਹੈਗਾ ਉਹ ਤੁਹਾਨੂੰ ਮੈਂ ਵੀਡੀਓ ਦੇ ਐਂਡ ਤੇ ਜ਼ਰੂਰ ਦੱਸਾਂ ਵੀ ਦੱਸਾਂਗੀ ਵੀ ਕੀ ਆਫਰ ਹੈ ਇਹਨਾਂ ਸੂਟ ਦੇ ਉੱਤੇ, ਕੀ ਸਪੈਸ਼ਲ ਆਫਰ ਹੈ ਅੱਜ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਹਾਂਜੀ, ਸੂਟ ਦੀ ਇਨਫੋਰਮੇਸ਼ਨ ਮੈਂ ਤੁਹਾਨੂੰ ਦੁਬਾਰਾ ਦੱਸਦੀ ਹਾਂ। ਇਹ ਹੈਗਾ ਢਾਈ ਮੀਟਰ ਸ਼ਰਟ ਤੇ ਢਾਈ ਮੀਟਰ ਬਾਟਮ ਰਹਿਣ ਵਾਲੀ ਹੈਗੀ ਹੈ। ਪਿਓਰ cambric cotton ਦੇ ਸੂਟਸ ਨੇ, ਜਿਨ੍ਹਾਂ ਦਾ ਪਹਿਲਾਂ ਸਿੰਗਲ ਪ੍ਰਾਈਸ ਛੇ ਸੌ ਰੁਪਿਆ, ਸਾਢੇ ਪੰਜ ਸੌ, ਛੇ ਸੌ, ਸਾਢੇ ਛੇ ਸੌ ਰਹਿ ਚੁੱਕਿਆ ਹੈਗਾ। ਇਹ ਉਹ ਵਾਲੇ ਸੂਟਸ ਨੇ, ਠੀਕ ਹੈ ਜੀ। ਤਾਂ ਬਹੁਤ ਹੀ ਸੋਹਣੇ ਕਲਰ ਹੈ ਇਹਨਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੈਗੇ ਹੋ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ, ਬਹੁਤ ਸੋਹਣੇ ਕੰਬੀਨੇਸ਼ਨ ਨੇ। ਛੋਟੀ ਬੂਟੀ ਵਾਲੇ ਸੂਟਸ ਆਪਾਂ ਸਪੈਸ਼ਲ ਲੈ ਕੇ ਆਏ ਹਾਂ। ਕਈ ਲੇਡੀਜ਼ ਦੀ, ਕਈ ਮੇਰੇ ਵੱਡੀਆਂ ਮਾਤਾਵਾਂ ਦੀ ਡਿਮਾਂਡ ਸੀਗੀ ਵੀ ਛੋਟੀ ਬੂਟੀ ਵਾਲੇ ਸੂਟ ਚਾਹੀਦੇ ਆ ਜੀ ਸਾਨੂੰ, ਛੋਟੀ ਬੂਟੀ ਹੋਵੇ, ਜ਼ਿਆਦਾ ਵੱਡੇ ਫਲਾਵਰਸ ਨਾ ਹੋਣ। ਤਾਂ ਉਹਨਾਂ ਦੀ ਡਿਮਾਂਡ ਤੇ ਅੱਜ ਆਪਾਂ ਬਿਲਕੁਲ ਹੀ ਛੋਟੀਆਂ ਬੂਟੀਆਂ ਵਾਲੇ ਸੂਟਸ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਛੋਟੀਆਂ ਬੂਟੀਆਂ ਵਾਲੇ ਸੂਟ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਕੰਬੀਨੇਸ਼ਨ ਆ। ਦੇਖੋ ਕਿੰਨਾ ਪਿਆਰਾ ਕਲਰ, ਜੋ ਹਰ ਏਜ ਦੀ ਲੇਡੀ, ਗਰਲਜ਼ ਇਸ ਨੂੰ ਵੀਅਰ ਕਰ ਸਕਦੀ ਹੈਗੀ ਆ। ਤਾਂ ਸਾਰੇ ਹੀ ਕਲਰ ਅੱਜ ਆਪਾਂ ਬਹੁਤ ਸੋਹਣੇ ਲੈ ਕੇ ਆਏ ਹਾਂ। ਬਿਲਕੁਲ ਨਵੀਂ ਲੇਟੈਸਟ ਕਲੈਕਸ਼ਨ ਹੈਗੀ ਹੈ ਜੀ, ਬਿਲਕੁਲ ਲੇਟੈਸਟ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਰਹਿਣ ਵਾਲੀ। ਇੱਕ ਕਲਰ ਕੰਟਰਾਸਟ ਆ ਦੇਖੋ, ਬਿਲਕੁਲ ਯੂਨੀਕ ਜੇ ਲੈ ਕੇ ਆਏ ਆ, ਗਰਲਿਸ਼ ਵੀ ਲੈ ਕੇ ਆਏ ਆ ਤੇ ਅਲੱਗ-ਅਲੱਗ ਤਰ੍ਹਾਂ ਦੇ ਲੈ ਕੇ ਆਏ ਆ, ਮਿਕਸ ਐਂਡ ਮੈਚ ਹੈ। ਆ ਦੇਖੋ ਲਹਿਰੀਆ ਦੇ ਵਿੱਚ, ਮਲਟੀ ਲਹਿਰੀਆ ਦੇ ਵਿੱਚ ਸੂਟ ਹੈਗਾ cambric cotton ਦਾ। ਨੈਕਸਟ ਦੇਖੋ, ਆਹ ਪਿੰਕ ਕਲਰ ਦੇ ਨਾਲ ਬਹੁਤ ਸੋਹਣਾ ਡਿਜੀਟਲ ਪ੍ਰਿੰਟ ਮਲਟੀ ਦੇ ਵਿੱਚ। ਨੈਕਸਟ ਗ੍ਰੇ ਛੋਟੀ ਬੂਟੀ ਦੇ ਨਾਲ ਯੈਲੋ ਕਲਰ ਦਾ ਬਾਟਮ, ਬਹੁਤ ਹੀ ਪਿਆਰਾ ਜਿਹਾ ਸੂਟ। ਇਹ ਵੀ ਮੂੰਗੀਆਂ ਦੇ ਨਾਲ ਯੈਲੋ ਦਾ ਕੰਬੀਨੇਸ਼ਨ ਆ। ਸਾਰੇ ਹੀ ਜਿਹੜੇ ਕੰਬੀਨੇਸ਼ਨ ਆ ਬਹੁਤ ਹੀ ਵਧੀਆ ਬਣਾਏ ਹੋਏ ਨੇ, ਬਹੁਤ ਹੀ ਸੋਹਣੇ। ਇਹ ਅੱਗੇ ਹੈਗਾ ਜੀ ਬਲੈਕ ਡੋਟਸ ਦੇ ਵਿੱਚ, ਇਹ ਗਰਲਜ਼ ਵੀ ਵੀਅਰ ਕਰ ਸਕਦੀਆਂ, ਲੇਡੀਜ਼ ਵੀ ਵੀਅਰ ਕਰ ਸਕਦੀਆਂ ਹੈਗੀਆਂ ਨੇ। ਨੈਕਸਟ ਦੇਖੋ ਕਿੰਨਾ ਸੋਹਣਾ ਡਿਜ਼ਾਈਨ, ਬਹੁਤ ਹੀ ਸੋਹਣਾ ਪ੍ਰਿੰਟ। ਨੈਕਸਟ ਹੈ ਛੋਟੀ ਬੂਟੀ ਵਾਲਾ ਰਾਇਲ ਬਲੂ ਦੇ ਨਾਲ ਲੈਮਨ ਕੰਬੀਨੇਸ਼ਨ। ਤੇ ਸਾਰੇ ਹੀ ਕੰਬੀਨੇਸ਼ਨ ਬਹੁਤ ਸੋਹਣੇ ਨੇ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈਗਾ ਤੁਸੀਂ ਲੈ ਸਕਦੇ ਹੋ ਸਕਰੀਨਸ਼ਾਟ ਲੈ ਕੇ। ਜੋ ਮੈਂ ਨੰਬਰ ਸਕਰੀਨ ਤੇ ਦਿੱਤਾ ਹੋਇਆ ਉਸ ਤੇ ਮੈਸੇਜ ਕਰਕੇ ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰ ਸਕਦੇ ਹੈਗੇ ਹੋ, ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ ਜੀ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ, ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈ, ਸਟਿਚਿੰਗ ਵੀ ਅਵੇਲੇਬਲ ਹੈ, ਠੀਕ ਹੈ। ਹੈਂਡ ਵਰਕ, ਮਸ਼ੀਨ ਵਰਕ ਸਭ ਕੁਝ ਅਵੇਲੇਬਲ ਹੈ ਆਪਣੇ ਕੋਲ। ਤੁਸੀਂ ਜੋ ਵੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਪਹਿਲਾਂ ਹੀ ਕਰਨੀ ਪਏਗੀ। ਹਾਂਜੀ, ਸੂਟ ਲੈਣ ਤੋਂ ਪਹਿਲਾਂ ਹੀ ਪੇਮੈਂਟ ਕਰਨੀ ਪਏਗੀ। ਆਨਲਾਈਨ ਗੂਗਲ ਪੇ, ਫੋਨਪੇ, ਪੇਟੀਐਮ, ਉਸ ਤਰੀਕੇ ਨਾਲ ਤੁਹਾਨੂੰ ਪੇਮੈਂਟ ਕਰਨੀ ਪਵੇਗੀ ਐਡਵਾਂਸ ਦੇ ਵਿੱਚ। ਠੀਕ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਹੁਤ ਜਾਣੇ ਕਾਲ ਕਰਕੇ, ਮੈਸੇਜ ਕਰਕੇ ਪੁੱਛਦੇ ਆ ਜੀ ਕੈਸ਼ ਔਨ ਡਿਲੀਵਰੀ ਹੈਗੀ ਹੈ, ਤਾਂ ਆਪਾਂ ਬੋਲਦੇ ਆ ਨਹੀਂ ਹੈਗੀ, ਪਰ ਮੈਂ ਹਰ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੁੰਦਾ। ਆਹ ਦੇਖੋ ਕਿੰਨਾ ਸੋਹਣਾ ਪ੍ਰਿੰਟ, ਜਮਾਂ ਨਿਊ ਡਿਜ਼ਾਈਨ ਲੈ ਕੇ ਆਏ ਆ। ਗ੍ਰੇ ਤੇ ਪਿੰਕ ਦਾ ਕੰਬੀਨੇਸ਼ਨ, ਬਲੈਕ ਤੇ ਯੈਲੋ ਦਾ ਕੰਬੀਨੇਸ਼ਨ, ਮਹਿਰੂਨ ਤੇ ਯੈਲੋ ਦਾ ਕੰਬੀਨੇਸ਼ਨ, ਸਾਰੇ ਕੰਬੀਨੇਸ਼ਨ ਬਹੁਤ ਸੋਹਣੇ ਬਣਾਏ ਗਏ ਨੇ। ਤੁਹਾਨੂੰ ਜੋ ਵੀ ਇਹਨਾਂ ਵਿੱਚੋਂ ਕੰਬੀਨੇਸ਼ਨ ਪਸੰਦ ਹੈ, ਤੁਸੀਂ ਉਹਨਾਂ ਚੋਂ ਲੈ ਸਕਦੇ ਹੈਗੇ ਹੋ। ਬਿਲਕੁਲ ਨਵੇਂ ਲੇਟੈਸਟ ਡਿਜ਼ਾਈਨ ਨੇ। ਸੋ ਵੀਡੀਓ ਨੂੰ ਐਂਡ ਤੱਕ ਦੇਖ ਕੇ ਸਾਰੀ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਆਫਰ ਇਹਦੇ ਵਿੱਚ ਇਹ ਹੈਗਾ, ਇਹ ਬਾਏ ਵਨ ਗੈਟ ਵਨ ਵਾਲਾ ਆਫਰ ਹੈਗਾ ਇਹ। ਹਾਂਜੀ, ਸਾਢੇ ਨੌ ਸੌ ਦੇ ਦੋ ਸੂਟ, ਨੌ ਸੌ ਪੰਜਾਹ ਦੇ ਦੋ ਸੂਟ ਆਉਣਗੇ ਜੀ। ਇਹ ਕੋਈ ਮਰਜ਼ੀ ਦੋ ਸੂਟ ਤੁਸੀਂ ਲੈ ਸਕਦੇ ਹੋ ਆਪਣੀ ਪਸੰਦ ਦਾ। ਦੇਖੋ ਕਿੰਨਾ ਸੋਹਣਾ ਪ੍ਰਿੰਟ, ਬਿਲਕੁਲ ਯੂਨੀਕ ਜੇ ਨਵੇਂ ਲੇਟੈਸਟ ਪ੍ਰਿੰਟ ਲੈ ਕੇ ਆਏ ਆ ਜੀ, ਕੋਈ ਪੁਰਾਣੇ ਵਾਲੇ ਪ੍ਰਿੰਟ ਨਹੀਂ ਇਹ, ਬਿਲਕੁਲ ਨਵੇਂ ਪ੍ਰਿੰਟ ਆਪਾਂ ਅੱਜ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ। ਪ੍ਰਾਈਸ ਹੈਗਾ ਇਹਨਾਂ ਦਾ ਨੌ ਸੌ ਪੰਜਾਹ ਰੁਪਏ ਦੋ ਸੂਟ, ਨੌ ਸੌ ਪੰਜਾਹ ਦੇ ਦੋ ਸੂਟਸ, ਬਹੁਤ ਹੀ ਸੋਹਣੀ ਕਲੈਕਸ਼ਨ। ਜਲਦੀ ਤੋਂ ਜਲਦੀ ਆਰਡਰ ਕਰਨ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਮੇਰੇ ਦਿੱਤੇ ਹੋਏ ਨੰਬਰ 'ਤੇ WhatsApp 'ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਕਿਉਂਕਿ ਇਹ ਵਾਲੇ ਸੂਟ ਬਹੁਤ ਜਲਦੀ ਸਟਾਕ ਆਊਟ ਹੋ ਜਾਂਦੇ ਨੇ। ਜੋ ਲੈਂਦੇ ਨੇ ਇਹ ਵਾਲੇ ਆਫਰ ਵਾਲੇ ਸੂਟ, ਉਹਨਾਂ ਨੂੰ ਤਾਂ ਪਤਾ ਵੀ ਬਹੁਤ ਮੁਸ਼ਕਿਲ ਨਾਲ ਮਿਲਦੇ ਆ। ਦੇਖੋ ਡਿਜ਼ਾਈਨ ਬਿਲਕੁਲ ਲੇਟ। ਸੋ ਜਲਦੀ ਤੋਂ ਜਲਦੀ ਬੁਕਿੰਗ ਕਰੋ। Thank you so much video ਦੇਖਣ ਲਈ।